ਮੈਂ ਦਿਲ ਦੀਆਂ ਗਹਿਰਾਈਆਂ ਤੋਂ ਸਭ ਤੋਂ ਪਹਿਲਾਂ ਸਮੁੱਚੀ ਹਾਈ ਕਮਾਂਡ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਵਾਰਡ ਨੰਬਰ 18 ਤੋਂ ਸਾਡੇ ਬਹੁਤ ਹੀ ਇਮਾਨਦਾਰ ਸਮਾਜ ਸੇਵੀ ਹਰੇਕ ਇਨਸਾਨ ਦੇ ਦੁੱਖ ਸੁੱਖ ਦੇ ਭਾਈਵਾਲ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਸਰਦਾਰ ਨਿਸ਼ਾਨ ਸਿੰਘ ਜੀ ਨੂੰ ਇਸ ਵਾਰਡ ਦੇ ਵਿੱਚ ਉਮੀਦਵਾਰ ਬਣਾ ਕੇ ਭੇਜਿਆ ਅੱਜ ਉਹ ਚੇਚੇ ਤੌਰ ਤੇ ਸਮੁੱਚੇ ਸਾਥੀਆਂ ਦੇ ਨਾਲ ਅਸੀਂ ਇਸ ਵਾਰਡ ਦੇ ਵਿੱਚ ਪਹੁੰਚੇ ਆ ਤੇ ਮੈਂ ਧੰਨਵਾਦ ਕਰਦਾ ਦਿਲ ਦੀਆਂ ਗਹਿਰਾਈਆਂ ਸਮੁੱਚੇ ਸਾਥੀਆਂ ਦਾ ਡਾਕਟਰ ਸਾਹਿਬ ਦਾ ਮਾਸਟਰ ਜੀ ਦਾ ਜਿਨ੍ਹਾਂ ਨੇ ਅੱਜ ਜਕਾਰਿਆਂ ਦੀ ਗੂੰਜ ਦੇ ਵਿੱਚ ਵਿਸ਼ਵਾਸ ਦਿਵਾਇਆ ਕਿ ਸਰਦਾਰ ਮਿਸ਼ਾਨ ਸਿੰਘ ਜੀ ਇਸ ਵਾਰਡ ਦੇ ਉਤੋਂ ਵੱਡੀ ਲੀਡ ਦੇ ਨਾਲ ਜਿੱਤ ਕੇ ਅਸੀਂ ਨਗਰ ਕੌਂਸਲ ਦੇ ਵਿੱਚ ਭੇਜਾਂਗੇ ਮੈਂ ਤੁਹਾਡੇ ਸਾਹਮਣੇ ਸਮੁੱਚੇ ਵਾਰਡ ਵਾਸੀਆਂ ਨੂੰ ਅਪੀਲ ਕਰਦਾ ਕਿ ਪਿਛਲੇ ਲੰਬੇ ਸਮੇਂ ਦੀਆਂ ਬੜੀਆਂ ਮੁਸ਼ਕਲਾਂ ਨੇ ਤਰਨਤਨ ਸ਼ਹਿਰ ਦੀ ਮੈਂ ਕੋਈ ਲੀਡਰਾਂ ਵਾਂਗੂ ਝੂਠ ਬੋਲਣ ਚ ਲਾਰਾ ਲਾਉਣ ਨਹੀਂ ਆਇਆ ਜਿਹੜੀਆਂ ਜੋ ਪਾਰਟੀਆਂ ਕਰਦੀਆਂ ਮੈਂ ਤੇ ਇਹੇ ਬੇਨਤੀ ਕਰਦਾ ਤੁਹਾਡੇ ਮਾਧਿਅਮ ਰਾਹੀਂ ਨਗਰ ਨਿਵਾਸੀਆਂ ਨੂੰ ਕਿ 2 ਮਾਰਚ ਵਾਲੇ ਦਿਨ ਇੱਕ ਇੱਕ ਵੋਟ ਜਿਹੜੀ ਕਮਲ ਤੇ ਫੁੱਲ ਤੇ ਉੱਤੇ ਪਾ ਕੇ ਤੁਸੀਂ ਆਪਣੀ ਜ਼ਿਮੇਵਾਰੀ ਨਿਭਾ ਦਿਓ ਉਹ ਤੋਂ ਬਾਅਦਾਂ ਦਾਸ ਦੀਆਂ ਜ਼ਿਮੇਵਾਰੀਆਂ ਸ਼ੁਰੂ ਕੋਸ਼ਿਸ਼ ਆ ਮੇਰੀ ਕਿ ਇਸ ਪਵਿੱਤਰ ਨਗਰੀ ਦੀ ਕਰਵਾਉਣਾ ਪਰਮਾਤਮਾ ਨੇ ਕੋਸ਼ਿਸ਼ ਆ ਮੇਰੀ ਸਪਵਿਤਰ ਨਗਰੀ ਦੀ ਜਿਹੜਾ ਪਿਛਲੇ 15 ਸਾਲਾਂ ਦੇ ਵਿੱਚ ਲੋਕਾਂ ਦੇ ਚਿਹਰੇ ਜਿਹੜੇ ਮਰਜਾਏ ਪਏ ਨੇ ਗੁਰੂ ਕਿਰਪਾ ਕਰੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਅਗਵਾਈ ਦੇ ਵਿੱਚ ਪਿਛਲੇ ਲੰਬੇ ਸਮੇਂ ਦੀਆਂ ਜਿਹੜੀਆਂ ਮੁਸ਼ਕਲਾਂ ਉਹਨਾਂ ਨੂੰ ਹੱਲ ਕਰਕੇ ਉਹਨਾਂ ਚਿਹਰਿਆਂ ਤੇ ਜਿਹੜੀ ਖੁਸ਼ੀ ਦੁਬਾਰਾ ਭਰਤੀ ਜਨਤਾ ਪਾਰਟੀ ਲੈ ਕੇ ਆਉ। ਇਸ ਵਾਰ ਦੀ ਬੜੀ ਬੜੀ ਨਰਾਸ਼ੀ ਆਈ ਤੇ ਪੂਰੇ ਗੰਪਿਆਂ ਜਿਹਦੇ ਕਰਕੇ ਲੋਕ ਬੜੇ ਪਰੇਸ਼ਾਨ ਨੇ। ਗੰਪ ਧੋੜੇ ਪਰੇਸ਼ਾਨ ਹੈ। ਮੇਰੀ ਇੱਕ ਹੀ ਬੇਨਤੀ ਹੈ ਜੀ ਮੇਰੇ ਧਿਆਨ ਚ ਦਿੱਤਾ ਜੀ ਜਦੋਂ ਸਬੰਧਤ ਸਾਰੇ ਪ੍ਰਮੁੱਖ ਲੋਕ ਇੱਥੇ ਬੈਠੇ ਸੀ ਉਹਨਾਂ ਸਾਰੀਆਂ ਮੁਸ਼ਕਲਾਂ ਚਾਹੇ ਡੰਪ ਦੀ ਗੱਲ ਕਰ ਲਓ ਚਾਹੇ ਨਸ਼ੇ ਦੀ ਗੱਲ ਕਰ ਲਓ ਇਹਨਾਂ ਹਾਲਾਤਾਂ ਤੋਂ ਸਮੁੱਚੇ ਬਾਡਵਾਸੀ ਜਿਹੜੇ ਪਰੇਸ਼ਾਨ ਨੇ ਗੁਰੂ ਕਿਰਪਾ ਕਰੇ ਤੁਹਾਡੀ ਸਾਰਿਆਂ ਦੇ ਪਿਆਰ ਦੇ ਸਤਕਾ ਨਗਰ ਕੌਂਸਲ ਦਾ ਪ੍ਰਧਾਨ ਭਾਰਤੀ ਜਨਤਾ ਪਾਰਟੀ ਦਾ ਬਣੇ ਕਿਉਂਕਿ ਜਿੱਥੇ-ਜਿੱਥੇ ਵੀ ਲੋਕਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਸੇਵਾ ਕਰਨ ਦਾ ਮੌਕਾ ਦਿੱਤਾ ਉਹਨਾਂ ਸੂਬਿਆਂ ਦੇ ਭਾਰਤੀ ਜਨਤਾ ਪਾਰਟੀ ਨੇ ਉਹ ਹਾਰ ਬਦਲ ਕੇ ਰੱਖ ਦਿੱਤੀ ਆ ਮੈਂ ਤੁਹਾਡੇ ਮਾਧਿਅਮ ਰਹੀਂ ਫਿਰ ਵਿਸ਼ਵਾਸ ਦਿਵਾਣਾ ਚਾਹੇ ਕੂੜੇ ਦੇ ਡੰਪ ਦੀ ਗੱਲ ਕਰੋ ਚਾਹੇ ਸੀਵਰੇਜ ਦੀ ਗੱਲ ਕਰੋ ਚਾਹੇ ਨਸ਼ੇ ਦੀ ਗੱਲ ਕਰੋ ਗੈਂਗਸਟਰਵਾਦ ਦੀ ਗੱਲ ਕਰੋ ਜਿਹੜੀਆਂ ਵੀ ਸਮੱਸਿਆਵਾਂ ਨੇ ਮੈਂ ਤੌਰ ਤੇ ਗੰਦੇ ਪਾਣੀ ਦੀ ਬੜੀ ਸਮੱਸਿਆ ਇਹਨਾਂ ਸਾਰਿਆਂ ਦੀ ਸਮੱਸਿਆ ਦਾ ਜਿਹੜਾ ਹੱਲ ਆ ਮੈਂ ਕੇਂਦਰ ਦੇ ਅੱਗੇ ਜਦੋਂ ਸਾਡਾ ਇੱਥੇ ਪ੍ਰਧਾਨ ਬਣਾਉਂਦੇ ਨੇ ਕਾਉਂਸਲਰ ਜਿੱਦਦੇ ਨੇ ਮੈਂ ਕੇਂਦਰ ਤੇ ਅੱਗੇ ਸਮੂੱਚੇ ਲੋਕਾਂ ਦੀ ਅਪੀਲ ਨੂੰ ਲੈ ਕੇ ਜਾਵਾਂਗਾ ਕਿਉਂਕਿ ਭਾਰਤੀ ਜਨਤਾ ਪਾਰਟੀ ਜਿੱਥੇ ਵੀ ਸਾਡੇ ਪ੍ਰਧਾਨ ਨੇ ਜਿੱਥੇ ਵੀ ਸਾਡੀਆਂ ਲੋਕਾਂ ਨੇ ਸੇਵਾ ਕਰਨਾ ਮੌਕਾ ਦਿੱਤਾ ਉਹਨਾਂ ਮੁਸ਼ਕਲਾਂ ਨੂੰ ਪਹਿਲ ਦੇ ਹਰ ਦਹਾਤੇ ਹੱਲ ਕਰਵਾਉਣ ਲਈ ਸਮੁੱਚੀ ਭਾਰਤੀ ਜਨਤਾ ਪਾਰਟੀ ਵਚਨਬੱਧ ਰਹੀ ਦੀ। ਹਾਂ ਜੀ ਪੂਰੀ ਵਾਰਡ ਵਿੱਚ ਪੂਰੇ ਸ਼ਹਿਰ ਵਿੱਚ ਭਾਰਤੀ ਜਨਤਾ ਪਾਰਟੀ ਦੇ ਬੋਰਡ ਤੇ ਬੈਨਰ ਪਾਰੇ ਜਾਏ। 3 ਲੱਖ ਦਾ ਵਾ ਬਗਾਡ ਹੋ ਗਈ ਹੈ। ਤੁਹਾਡੇ ਸਾਹਮਣੇ ਹੈ ਜੀ ਜਿਹਦੀਆਂ ਬਾਹਾਂ ਚ ਜ਼ੋਰ ਜਾਂ ਜਿਹਨੂੰ ਲੋਕਾਂ ਤੇ ਵਿਸ਼ਵਾਸ ਹੁੰਦਾ ਨਾ ਉਹ ਕਦੀ ਗੰਦੀ ਰਾਜਨੀਤੀ ਨਹੀਂ ਕਰਦਾ। ਇਹਨਾਂ ਲੋਕਾਂ ਨੇ ਨਾਮਜ਼ਦਗੀਆਂ ਤੋਂ ਲੈ ਕੇ ਪੜਤਾਲ ਤੱਕ ਪੜਤਾਲ ਤੋਂ ਬਾਧਾਂ ਤੁਹਾਡੇ ਵੀ ਧਿਆਨ ਚ ਆਇਆ ਕਿ ਭਾਰਤੀ ਜਨਤਾ ਪਾਰਟੀ ਨੇ ਹਰੇਕ ਮੁਕਾਬਲੇ ਦਾ ਇਹਨਾਂ ਦਾ ਸਾਹਮਣਾ ਕੀਤਾ ਭਾਰਤੀ ਜਨਤਾ ਪਾਰਟੀ ਦੇ ਜਵਾਬ ਸ਼ਿਪਾਈਆਂ ਤੇ ਅੱਗੇ ਇਹ ਕਿਤੇ ਵੀ ਰੁਕ ਨਹੀਂ ਸਕੇ ਪੋਸਟਰ ਫੜ ਰਹੇ ਆ ਜਿੰਨੀ ਮਰਜ਼ੀ ਕਟਿਆ ਤੋਂ ਕਟਿਆ ਰਾਜਨੀਤੀ ਕਰ ਲੈਣ ਪਰ ਇਹ ਝਾੜੂ ਦਾ ਟੀਲਾ ਟੀਲਾ ਹੌਣ ਤੋਂ ਕੋਈ ਨਹੀਂ ਰੋਕ ਸਕਦਾ ਕਿਉਂਕਿ ਲੋਕਾਂ ਨੇ ਹੁਣ ਮਨ ਬਣਾ ਲਿਆ ਕਿ ਤਰਨ ਤਰਨ ਸ਼ਹਿਰ ਦੇ ਵਿੱਚ ਇਸ ਪਵਿੱਤਰ ਚਾਰ ਦੇ ਵਿੱਚ ਕਮਲ ਦਾ ਫੁੱਲ ਜਿਹੜਾ 2 ਮਾਰਚ ਨੂੰ ਖਲਾਉਣ ਲਈ ਤਿਆਰ ਬੈਠੇ ਨੇ ਇਹਨਾਂ ਦੀਆਂ ਜਿਹੜੀਆਂ ਕੋਝੀਆਂ ਚੱਲਾਂ ਕਿਸੇ ਵੀ ਪੱਖ ਦੇ ਨਾਲ ਹੁਣ ਸਤਾਤਰ ਪਾ ਠੀਕ ਆ ਨਹੀਂ ਕੰਮ ਜਬ ਹੋਈ ਅੱਛਾ ਜੀ ਨਿਸ਼ਾਨ ਜੀ ਇਹਨਾਂ ਦੱਸੋ ਵੀ ਤੁਹਾਡਾ ਇਹਨਾਂ ਨਾਲ ਘਰਾਂ ਲੋਕ ਕਰਦੇ ਆ ਸੱਤਰ ਮਿਲ ਰਹੇ ਬਾਕੀ ਕੀ ਨਾਲ ਚਾਹੁੰਦੇ ਜੀ ਕੀ ਇਹਨਾਂ ਦੇ ਨਾਲ ਵਾਦੇ ਕੀਤੇ ਤੁਸੀਂ ਕਿਹੜੇ ਮੁੱਦੇ ਆ ਸਭ ਤੋਂ ਪਹਿਲਾਂ ਜੀ ਵੈਕ ਨਹੀਂ ਖਾਲਸਾ ਇਹ ਜੀ ਬੱਲੇ ਇਹ ਸਾਨੂੰ ਸ਼ਹਿਰ ਦੇ ਇਸੇ ਮਹੱਲੇ ਨੇ ਫਾੜ ਨੰਬਰ 18 ਦੇ ਜਿਨੇ ਇਹ ਮੁੱਦੇ ਪ੍ਰਧਾਨ ਜੀ ਨੇ ਹੱਦੋਂ ਦੱਸ ਦਿੱਤੇ ਆ ਇਹੀ ਮੁੱਦੇ ਆ ਤੇ ਪ੍ਰਮਾਤਮਾ ਕਰੇ ਸੇਵਾ ਦਾ ਮੌਕਾ ਦੇਵੇ ਇਹ ਪ੍ਰਧਾਨ ਜੀ ਵੀ ਜੋ ਆਪਣਾ ਵਾਦਾ ਕਰ ਚੁੱਕਿਆ ਇਸੇ ਤਰ੍ਹਾਂ ਪੂਟਾਂਗੇ ਜੀ ਕਿਉਂਕਿ ਕਿਦਾਂ ਦਾ ਸ਼ਾਹ ਲੋਕਿਆ ਜਿੱਦਾਂ ਦਾ ਦੇਖੋ ਜੀ ਤੁਸੀਂ ਤੁਸੀਂ ਦੇਖ ਹੀ ਰਹੇ ਜੀ ਦੇਖੋ ਦੇਖ ਹੀ ਰਹੇ ਤੁਸੀਂ ਜੇ ਉਹਨਾਂ ਨੂੰ ਮੇਰੇ ਤੇ ਵਿਸ਼ਵਾਸ ਆ ਮੈਨੂੰ ਇੱਕ ਨਾਜੀ ਮੈਂ ਆਪਣੇ ਸੁਣਦਾ ਵਾ ਇਸ ਮੱਲੇ ਦੇ ਮੋਦ ਵਰ ਚੰਗਾ ਚੰਗਾ ਮੰਦਰ ਵਿੱਚ ਸੇਵਾ ਦਾ ਮੌਕਾ ਦਿੱਤਾ ਇੱਕ ਤੁਸੀਂ ਦੇਖ ਆ ਵੀ ਨੋਟ ਕਰ ਲਓ ਕਿ ਜਿੰਨੇ ਵੀ ਪਾਰਟੀ ਦੇ ਬੰਦੇ ਸ਼ਹਿਰ ਦੇ ਆਪਣੀ ਗਲੀ ਦੇ ਮੰਨੇ ਆ ਦੇਖੋ ਕਿਦਾਂ ਸਪੀਚ ਕਰ ਰਹੇ ਆ ਕੋਚ ਉਹਨਾਂ ਨੇ ਮੈਨੂੰ ਦੇਖਿਆ ਚਿਹਰਾ ਦੇਖਿਆ ਇੱਕ ਧਾਰਮਿਕ ਬੰਦਰ ਦੇਖਿਆ ਜਿਵੇਂ ਜਿਮਵਰੀ ਮਿਲੀ ਆ ਪੂਰੀ 23 ਦਿਨਾਂ ਨੂੰ ਭਗਾ